ਆਹ ਟੂਣਾ ਕਰ ਲਿਓ ਸਾਉਣ ਦੇ ਮਹੀਨੇ, ਫਿਰ ਫਾਇਦੇ ਹੀ ਫਾਇਦੇ ਦੇਖਿਓ, ਚਮਤਕਾਰੀ ਫਾਇਦੇ। ਤੇ ਹੁਣ ਜੇ ਇਹੀ ਗੱਲ ਕੋਈ ਪਖੰਡੀ ਬਾਬਾ ਕਹਿ ਦੇਵੇ, ਫਿਰ ਤਾਂ ਅਸੀਂ ਉਹਦੇ ਮਗਰ ਲੱਗ ਕੇ ਕਰਦੇ ਆਂ, ਪਰ ਜਦੋਂ ਕੋਈ ਤਰਕ ਵਾਲੀ ਗੱਲ ਦੇ ਨਾਲ ਕਿਹਾ ਜਾਂਦਾ ਵੀ ਟੂਣਾ ਕਰ ਲਿਓ, ਫੇਰ ਨਹੀਂ ਅਸੀਂ ਕਰਦੇ। ਸੋ ਭਰਾਵੋ, ਪੂਰੀ ਵੀਡੀਓ ਦੇਖ ਲਿਓ, ਸਾਉਣ ਦੇ ਮਹੀਨੇ ਦੇ ਵਿੱਚ ਇਹ ਕੰਮ ਕਰ ਲਿਓ, ਬਹੁਤ ਫਾਇਦੇ ਆ। ਤੁਹਾਨੂੰ ਸਾਰੀ ਸਮੱਗਰੀ ਦੱਸਾਂਗੇ ਕੀ ਕਰਨਾ। ਇਹ ਹਫਤੇ ਦੇ ਵਿੱਚ ਇੱਕ ਵਾਰ ਆਪਣੇ ਘਰ ਦੇ ਵਿੱਚ ਜ਼ਰੂਰ ਕਰੋ। ਸਾਇੰਸ ਦੇ ਮੁਤਾਬਕ ਆ, ਜੋ ਵੀ ਚੀਜ਼ਾਂ ਸਮੱਗਰੀ ਦੱਸਾਂਗੇ ਗੂਗਲ ਤੇ ਸਰਚ ਕਰ ਲਿਓ। ਗਲਤ ਹੋਇਆ ਤਾਂ ਮੈਨੂੰ ਮੈਸੇਜ ਕਰਕੇ ਦੱਸ ਦਿਓ ਵੀ ਭਾਈ ਤੂੰ ਗਲਤ ਸੀਗਾ। ਸੋ ਇਹੋ ਜਿਹੇ ਟੂਣੇ ਕਰਿਆ ਕਰੋ ਜਿਹਦੇ ਨਾਲ ਕੋਈ ਫਾਇਦਾ ਹੋਵੇ। ਉਹ ਪਖੰਡੀ ਬਾਬਿਆਂ ਦੇ ਮਗਰ ਲੱਗਣ ਕੇ ਟੂਣੇ ਨਾ ਕਰਿਆ ਕਰੋ, ਨਾ ਕਰਿਆ ਕਰੋ। ਤੇ ਮੇਰੀ ਉਹ ਪਖੰਡੀ ਬਾਬਿਆਂ ਨੂੰ ਵੀ ਬੇਨਤੀ ਹੈ ਵੀ ਲੋਕਾਂ ਨੂੰ ਗੁੰਮਰਾਹ ਨਾ ਕਰੋ। ਜਿਹੜਾ ਤੁਸੀਂ ਸਮਾਨ ਚੌਂਕਾਂ ਦੇ ਵਿੱਚ ਰਖਾਉਂਦੇ ਹੋ, ਉਹ ਕਰੋ ਆਹ ਕਰੋ, ਉਹਨਾਂ ਨਾਲ ਹੋਣਾ ਕੁਛ ਨਹੀਂ ਹੁੰਦਾ। ਜੇ ਉਹਨਾਂ ਨਾਲ ਕੁਛ ਹੋਣਾ ਹੋਵੇ, ਸਾਡੇ ਦੇਸ਼ ਦੇ ਵਿੱਚ ਸਾਨੂੰ ਫੌਜਾਂ ਰੱਖਣ ਦੀ ਲੋੜ ਨਹੀਂ ਹੈਗੀ। ਜਿਹੜਾ ਅਸੀਂ ਅਰਬਾਂ ਰੁਪਈਆ ਫੌਜਾਂ ਤੇ ਲਾਉਂਦੇ ਹਾਂ, ਬੇਗਾਨੇ ਮੁਲਕਾਂ ਦੇ ਲਈ ਸਰਹੱਦਾਂ ਦੇ ਉੱਪਰ ਸਾਡੀਆਂ ਫੌਜਾਂ ਖੜ੍ਹਦੀਆਂ ਨੇ, ਫਿਰ ਸਾਨੂੰ ਉਹਨਾਂ ਦੀ ਲੋੜ ਨਹੀਂ ਗੀ। ਫਿਰ ਅਸੀਂ ਟੂਣੇ ਮਾਣੇ ਕਰ ਲਈਏ ਜੇ ਕੁਛ ਹੁੰਦਾ ਹੋਵੇ। ਤੇ ਟੂਣੇ ਕਰਨ ਵਾਲਿਆਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਇਹਨਾਂ ਗੱਲਾਂ 'ਚ ਨਾ ਪਾਓ, ਇਹਨਾਂ 'ਚ ਕੁਛ ਨਹੀਂ ਹੁੰਦਾ। ਐਵੇਂ ਚੌਂਕਾਂ ਦੇ ਵਿੱਚ ਉਹ ਕਰਤਾ ਰੱਖਤਾ, ਇਹਨਾਂ ਪਖੰਡੀਆਂ ਦੇ ਮਗਰ ਲੱਗ ਕੇ ਆਪਦਾ ਪੈਸਾ ਨਾ ਬਰਬਾਦ ਕਰੋ। ਆਹ ਜਿਹੜਾ ਦੱਸਣ ਲੱਗਿਆ ਟੂਣਾ, ਇਹ ਕਰ ਲਿਓ, ਨਾ ਫਾਇਦਾ ਹੋਇਆ ਫੇਰ ਕਿਹੋ ਤੁਸੀਂ। ਤੁਹਾਨੂੰ ਸਮੱਗਰੀ ਸਾਰੀ ਦੱਸਦੇ ਹਾਂ। ਪਹਿਲਾਂ ਤਾਂ ਜਿਹੜੀਆਂ ਪਾਥੀਆਂ ਨੇ, ਇਹ ਆਪਾਂ ਜਿਵੇਂ ਹਵਨ ਕਰਦੇ ਹੁੰਦੇ ਹਾਂ ਉਸ ਤਰ੍ਹਾਂ ਹੀ ਮੰਗਾ ਲੈਣੀਆਂ ਨੇ ਪੂਰੀਆਂ। ਮਾੜੀਆਂ ਦਿਖਾ ਦਿਓ ਜੀ ਇੱਧਰ ਨੂੰ ਐ ਕਰਕੇ ਵੀ ਇਹ ਇਸ ਤਰ੍ਹਾਂ ਇਹ ਪੂਰੀਆਂ ਮੰਗਾ ਲੈਣੀਆਂ ਨੇ, ਜਿਵੇਂ ਆਪਾਂ ਹਵਨ ਕਰਦੇ ਹੁੰਦੇ ਨੇ ਮਤਲਬ ਉਸ ਤਰ੍ਹਾਂ, ਜਾਂ ਕਹਿ ਲਓ ਵੀ ਘਰ ਦੇ ਵਿੱਚ ਆਪਾਂ ਕੋਈ ਵੀ ਜਿਵੇਂ ਸਾਡੀਆਂ ਬੀਬੀਆਂ ਪੁਰਾਣੀਆਂ ਮਾਤਾਵਾਂ ਹੈ, ਸਮੱਗਰੀ ਉਹੀ ਆ ਸਾਡੀਆਂ ਜਿਹੜੀਆਂ ਪੁਰਾਣੇ ਸਾਡੇ ਬਜ਼ੁਰਗ ਸੀ ਉਹ ਇਹ ਕਰਦੇ ਰਹੇ ਨੇ। ਸੋ ਆਪਾਂ ਤੁਹਾਨੂੰ ਦੱਸਾਂਗੇ ਉਹੀ, ਤੇ ਸਾਰਾ ਇਹ ਇਸੇ ਤਰ੍ਹਾਂ ਹੀ ਕਰਿਓ। ਤੇ ਸਾਉਣ ਦੇ ਮਹੀਨੇ ਕਿਉਂ ਜ਼ਰੂਰੀ ਕਹਿੰਦੇ ਆ, ਇਹ ਜਿਹੜੇ ਆਹ ਬਰਸਾਤਾਂ ਨਾਲ ਮੀਂਹਾਂ ਦੇ ਨਾਲ ਸਲਾਬ ਹੋਈ ਹੁੰਦੀ ਹੈ, ਇਹਦੇ ਵਿੱਚ ਜਿਹੜੇ ਸੱਪ ਵਗੈਰਾ ਜ਼ਿਆਦੇ ਜਾਂ ਜਿਹੜੇ ਹੋਰ ਕੀਟਨਾਸ਼ਕ ਜਿਹੜੇ ਜੀਵ ਜੰਤ ਹੁੰਦੇ ਨੇ, ਉਹ ਘਰਾਂ ਦੇ ਵਿੱਚ ਆਪਣੇ ਆ ਜਾਂਦੇ ਨੇ। ਬਾਹਰ ਖੇਤਾਂ ਦੇ ਵਿੱਚ ਜਦੋਂ ਝੋਨਾ ਲੱਗ ਜਾਂਦਾ, ਫਸਲਾਂ ਹੁੰਦੀਆਂ, ਪਾਣੀ ਖੜ੍ਹਾ ਹੁੰਦਾ ਚੌਲਾਂ 'ਚ, ਤਾਂ ਇਹ ਜ਼ਿਆਦਾਤਰ ਫਿਰ ਘਰਾਂ 'ਚ ਨੂੰ ਆ ਜਾਂਦੇ ਆ। ਸੋ ਜ਼ਰੂਰ ਇਹ ਸਾਉਣ ਦੇ ਵਿੱਚ ਹਫ਼ਤੇ 'ਚ ਇੱਕ ਵਾਰ, ਹਫ਼ਤੇ 'ਚ ਨਹੀਂ ਕਰਨਾ, ਪੰਦਰਾਂ ਦਿਨਾਂ 'ਚ ਇੱਕ ਵਾਰ ਕਰ ਲਿਓ। ਇਹ ਸਮੱਗਰੀ ਤੁਹਾਨੂੰ ਦੱਸ ਦਿਆਂਗੇ, ਸਾਰੀ ਵੀਡੀਓ ਪੂਰੀ ਦੇਖ ਲਿਓ, ਸ਼ੇਅਰ ਕਰ ਦਿਓ ਤੁਸੀਂ ਮਤਲਬ, ਠੀਕ ਆ ਜੀ। ਇੱਕ ਤਾਂ ਜੀ ਜਿਹੜੀ ਸਮੱਗਰੀ ਦੇ ਵਿੱਚ ਤੁਸੀਂ ਤੇਜ ਪੱਤਾ ਲੈਣਾ, ਇਹ ਇਸ ਤਰ੍ਹਾਂ ਹੁੰਦਾ, ਆਪਾਂ ਬਾਅਦ 'ਚ ਵੀ ਤੁਹਾਨੂੰ ਇਹ ਦਿਖਾ ਮਤਲਬ ਵੀਡੀਓ 'ਚ ਆਪਾਂ ਲਾ ਦਿਆਂਗੇ ਇਹਦੀ ਫੋਟੋ ਖਿੱਚ ਕੇ। ਤੇਜ ਪੱਤਾ ਇਹ ਆਪਣੇ ਪੰਸਾਰੀ ਦੀ ਦੁਕਾਨ ਤੇ, ਕਰਿਆਨੇ ਦੀ ਦੁਕਾਨ ਤੇ ਆਮ ਹੀ ਮਿਲ ਜਾਂਦਾ। ਆਹ ਦਸ ਕੁ ਰੁਪਏ ਦਾ ਸਾਰਾ ਹੀ, ਇਹ ਆਪਣੇ ਦੋ ਤਿੰਨ ਵਾਰੀ ਵਰਤੋਂ 'ਚ ਆ ਜਾਣਾ ਤੇਜ ਪੱਤਾ, ਠੀਕ ਹੈ ਜੀ। ਇੱਕ ਤੁਸੀਂ ਲੈਣੇ ਨੇ ਨਿੰਮ ਦੇ ਪੱਤੇ, ਇਹ ਸੁੱਕੇ ਪੱਤੇ ਲੈਣੇ ਨੇ। ਕਈ ਸੱਜਣ ਗਿੱਲੇ ਪੱਤੇ ਪਾ ਦਿੰਦੇ ਨੇ, ਅਸੀਂ ਵੀਡੀਓ 'ਚ ਦੇਖਦੇ ਹਾਂ ਵੀ ਗਿੱਲੇ ਪੱਤੇ, ਇਹ ਸੁੱਕੇ ਪੱਤੇ ਲੈਣੇ ਆ ਨਿੰਮ ਦੇ।
ਠੀਕ ਹੈ ਜੀ। ਇੱਕ ਤੁਸੀਂ ਜੇ ਤੁਹਾਨੂੰ ਮਿਲ ਜਾਣ, ਜੇ ਮਿਲ ਜਾਣ ਸੁਹਾਂਜਣੇ ਦੇ ਸੁੱਕੇ ਪੱਤੇ, ਇਹ ਕਈ ਵਾਰ ਨਹੀਂ ਮਿਲਦੇ, ਤੇ ਜੇ ਨਾ ਵੀ ਮਿਲਣ ਤਾਂ ਵੀ ਕੋਈ ਗੱਲ ਨਹੀਂ, ਪਰ ਮਿਲ ਜਾਣ ਤਾਂ ਇਹ ਵੀ ਬਹੁਤ ਹੀ ਜ਼ਰੂਰੀ ਹੈ ਜੀ, ਸੁਹਾਂਜਣੇ ਦੇ ਸੁੱਕੇ ਪੱਤੇ ਵੀ। ਸੁਹਾਂਜਣੇ ਦਾ ਰੁੱਖ ਆ ਜਿਹੜਾ ਆਪਾਂ ਕਹਿੰਦੇ ਵੀ ਤਿੰਨ ਸੌ ਬਿਮਾਰੀਆਂ ਤੋਂ ਉਹ ਆ, ਉਹਦੇ ਪੱਤੇ ਸੁੱਕੇ। ਤੇ ਸਭ ਤੋਂ ਜ਼ਰੂਰੀ ਆ, ਇਹ ਨੋਟ ਕਰ ਲਿਓ ਜੀ, ਗੁੱਗਲ, ਜਿਹੜੀ ਆਮ ਹੀ ਧੂਫ ਗੁੱਗਲ ਆਪਣੇ ਸਾਡੀਆਂ ਮਤਲਬ ਪੁਰਾਣੀਆਂ ਮਾਤਾਵਾਂ ਸਾਡੇ ਜਿਹੜੀਆਂ ਉਹ ਘਰਾਂ 'ਚ ਆਮ ਹੀ ਇਹ ਧੂਫ ਦਿੰਦੀਆਂ ਹੁੰਦੀਆਂ ਸੀਗੀਆਂ, ਉਹ ਕੋਈ ਵਹਿਮ ਭਰਮ ਵਾਲੀ ਗੱਲ ਨਹੀਂ ਸੀ ਹੁੰਦੀ। ਹੁਣ ਪਤਾ ਲੱਗਦਾ ਇਹਨਾਂ ਗੱਲਾਂ ਦਾ ਵੀ ਤੁਸੀਂ ਇਹਨੂੰ ਗੂਗਲ ਤੇ ਸਰਚ ਕਰਿਓ ਤਾਂ ਪਤਾ ਲੱਗੂ ਤੁਹਾਨੂੰ ਵੀ ਇਹਦੇ ਫਾਇਦੇ ਕੀ ਨੇ। ਠੀਕ ਹੈ ਜੀ। ਇਹ ਚਾਰ ਚੀਜ਼ਾਂ ਦਾ ਮੇਲ ਹੋਣ ਨਾਲ ਜਿਹੜਾ ਇਹ ਆਪਣੇ ਇਹ ਇੱਕ ਤਰ੍ਹਾਂ ਦਾ ਹਵਨ ਵਾਂਗੂ ਹੀ ਕਹਿ ਲਓ, ਆਪਣੇ ਕਹਿ ਲਓ ਵੀ ਬਣਦਾ, ਤੇ ਜਾਂ ਆਪਾਂ ਕਹਿ ਲਓ ਵੀ ਧੂਫ ਦੇ ਲਈ ਆਪਾਂ ਇਹ ਹਨਾ ਘਰ ਦੇ ਵਿੱਚ ਬਹੁਤ ਹੀ ਇਹ ਵਧੀਆ ਇੱਕ ਤਕੜਾ ਜਿਹੜਾ ਇਹ ਬਣ ਜਾਂਦਾ ਐਂਟੀਬਾਇਓਟਿਕ। ਗੂਗਲ ਦੇ ਨਾਲ ਕਈ ਦਿਨਾਂ ਦਾ ਅਸਰ ਰਹਿੰਦਾ। ਸੱਪ ਤਾਂ ਕਹਿੰਦੇ ਗੂਗਲ ਦੇ ਧੂਏ ਤੋਂ ਬਹੁਤ ਹੀ ਦੂਰ ਚਲਿਆ ਜਾਂਦਾ ਹੈ, ਇਹਦੀ ਮਤਲਬ ਜਿਹੜੀ ਵਾਸਨਾ ਹੁੰਦੀ ਹੈ ਗੂਗਲ ਦੀ। ਇਹ ਆਮ ਹੀ ਤੁਸੀਂ ਦੇਖਿਆ ਉਹ ਵੀ ਜਿੰਨੇ ਵੀ ਸਾਡੇ ਜਿਹੜੇ ਪੁਰਾਣੇ ਰਿਸ਼ੀ ਮੁਨੀ ਜਿਹੜੇ ਹੁਣ ਉਹਨਾਂ ਦੇ ਚੇਲੇ ਗਾ, ਉਹਨਾਂ ਨੂੰ ਪਤਾ ਇਹ ਗੱਲਾਂ ਦਾ, ਉਹ ਧੂਫ ਇਹ ਦਿੰਦੇ ਨੇ ਗੂਗਲ ਦੀ ਆਮ ਹੀ ਹਰ ਰੋਜ਼, ਕਿਉਂਕਿ ਖੇਤਾਂ ਦੇ ਵਿੱਚ ਡੇਰੇ ਹੁੰਦੇ ਨੇ, ਉਹ ਖੇਤਾਂ 'ਚ ਡੇਰਿਆਂ ਦੇ ਵਿੱਚ ਸੱਪਾਂ ਤੋਂ ਇਹ ਹੁੰਦਾ ਵੀ ਇਹ ਨਾ ਉੱਥੇ ਇਸ ਤਰ੍ਹਾਂ ਜ਼ਹਿਰੀਲੇ ਸੱਪ ਆਉਣ, ਵੀ ਇਹ ਗੁੱਗਲ ਦੀ। ਪਰ ਇਹ ਚਾਰੇ ਚੀਜ਼ਾਂ ਰਲਾ ਕੇ ਅਗਰ ਤੁਸੀਂ ਇਸ ਤਰ੍ਹਾਂ ਹਫ਼ਤੇ 'ਚ ਕਰਦੇ ਹੋ, ਫਿਰ ਤੁਸੀਂ ਚਮਤਕਾਰੀ ਜਿਹੜੇ ਇਹਦੇ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਉਹ ਲਾਭ ਨੇ। ਇੱਕ ਇੱਕ ਅੱਜ ਬਿਮਾਰੀ ਚੱਲੀ ਹੋਈ ਆ ਹੁਣ ਅਖਬਾਰ ਦੇ ਵਿੱਚ ਵੀ ਆ ਰਿਹਾ, ਉਹ ਉਹ ਇੱਕ ਮੱਛਰ ਦੇ ਤਰ੍ਹਾਂ ਹੀ ਆ ਕੋਈ ਕੀਟ ਵੀ ਉਹ ਤੋਂ ਬਿਮਾਰੀ ਫੈਲ ਰਹੀ ਆ, ਉਹ ਤੋਂ ਵੀ ਫਾਇਦੇ ਨੇ ਇਹਦੇ। ਸੋ ਭਰਾਵੋ ਦੇਖੋ, ਇੰਨੀ ਮਤਲਬ ਤੁਹਾਡੇ ਲਈ ਉਹ ਕਰੀਦਾ ਵਾ। ਹੁਣ ਆਪਾਂ ਦੇਖੋ ਗਰਮੀ ਦੇ ਵਿੱਚ ਬੈਠਣਾ ਕੋਈ ਸੌਖਾ ਨਹੀਂ ਹੁੰਦਾ, ਠੀਕ ਹੈ ਨਾ। ਇੱਕ ਤੁਹਾਨੂੰ ਦੱਸਣ ਦੇ ਲਈ ਬਈ ਭਰਾਵੋ ਇਹ ਚੰਗੀਆਂ ਚੀਜ਼ਾਂ ਨੇ, ਚੰਗੀਆਂ ਸ਼ੇਅਰ ਕਰਿਆ ਕਰੋ, ਪਖੰਡੀਆਂ ਮਗਰ ਲੱਗ ਕੇ ਪੁੱਠੇ ਕੰਮ ਨਾ ਕਰਿਆ ਕਰੋ। ਹੱਥ ਬੰਨ੍ਹ ਕੇ ਬੇਨਤੀ ਆ, ਆਹ ਤੁਸੀਂ ਕਰ ਲਿਓ। ਸੋ ਦੁਬਾਰਾ ਫੇਰ ਦੱਸ ਦਿੰਦੇ ਆ, ਗੁੱਗਲ, ਨਿੰਮ ਦੇ ਸੁੱਕੇ ਪੱਤੇ ਤੇ ਤੇਜ ਪੱਤਾ ਤੇ ਆਪਣੇ ਸੁਹਾਂਜਣੇ ਦੇ ਪੱਤੇ। ਲਓ ਜੀ, ਆਹ ਜਿਹੜੀ ਗੁੱਗਲ ਆ ਇਹ ਤੁਸੀਂ ਇੰਨੀ ਕੁ ਪਾ ਲਿਓ। ਆਹ ਪੰਜਾਹ ਕੁ ਰੁਪਏ ਦਾ ਪੈਕਟ ਆਉਂਦਾ ਵਾ ਤੇ ਇਹਦੇ ਚੋਂ ਅੱਧੀ ਪਾ ਸਕਦੇ ਆ ਆਪਾਂ ਇੱਕ ਵੇਰ 'ਚ, ਇਹ ਪਾ ਲੈਣੀ ਹੈ ਜੀ ਆਪਾਂ ਅੱਧੀ, ਠੀਕ ਆ ਜੀ। ਉਸ ਤੋਂ ਬਾਅਦ ਜਿਹੜੇ ਆਪਣੇ ਆਹ ਤੇਜ ਪੱਤਾ ਨੇ, ਇਹ ਤੁਸੀਂ ਇੰਨੇ ਕੁ ਪਾ ਲਿਓ। ਹੁਣ ਤੁਹਾਨੂੰ ਵੀਡੀਓ 'ਚ ਨਹੀਂ ਪਤਾ ਲੱਗਣਾ, ਹੁਣ ਇੰਨੀ ਵਧੀਆ ਇਹਦੀ ਜਿਹੜੀ ਖੁਸ਼ਬੂ ਆ ਆ ਰਹੀ ਆ। ਤੇ ਆਹ ਤੁਸੀਂ ਪੱਤੇ ਪਾ ਦੇਣੇ ਜੀ ਆਪਣੇ ਸੁਹਾਂਜਣੇ ਦੇ, ਤੇ ਆਹ ਤੁਸੀਂ ਪੱਤੇ ਪਾ ਦੇਣੇ ਜੀ ਨਿੰਮ ਦੇ ਇੰਨੇ ਕੁ, ਠੀਕ ਹੈ ਜੀ। ਇਹ ਆਪਾਂ ਅੰਦਾਜ਼ੇ ਨਾਲ ਪਾ ਸਕਦੇ ਹਾਂ, ਕੋਈ ਵੱਧ ਪੈ ਜਾਣਗੇ ਨੁਕਸਾਨ ਵਾਲੀ ਗੱਲ ਨਹੀਂ। ਹੁਣ ਇਹਨੂੰ ਤੁਸੀਂ ਧਿਆਨ ਰੱਖਣਾ, ਚੱਕ ਕੇ ਸਾਰੇ ਆਪਦੇ ਘਰ ਦੇ ਵਿੱਚ ਅੰਦਰ ਆਪਣੇ ਗੇੜਾ ਦੇ ਦਿਓ ਇਹਦਾ ਤੁਸੀਂ। ਬਸ ਬਈ ਇੱਕ ਹਫ਼ਤਾ ਮਤਲਬ ਬਹੁਤ ਤੁਹਾਨੂੰ ਜਿਹੜਾ ਉਹੋ ਜਿਹੀਆਂ ਚੀਜ਼ਾਂ ਤੋਂ ਜਿਹੜਾ ਵਾ ਫਾਇਦਾ ਰਹੂਗਾ। ਤੇ ਬਾਕੀ ਤੁਸੀਂ ਆਪ ਸਟੱਡੀ ਕਰ ਸਕਦੇ ਹੋ, ਸਿਆਣੇ ਬੰਦਿਆਂ ਨਾਲ ਤੁਸੀਂ ਗੱਲ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ।